Punjab ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਦੋ ਵੱਖ-ਵੱਖ ਨਸ਼ਾ ਤਸਕਰਾਂ ਦੀ ਚਾਰ ਪੁਆਇੰਟ ਤੀਹ ਕਰੋੜ ਦੀ ਜਾਇਦਾਦ ਨੂੰ ਜ਼ਬਤ ਕੀਤਾ ਹੈ। ਜਾਣਕਾਰੀ ਦਿੰਦਿਆਂ ਸਹਾਇਕ ਪੁਲਿਸ ਕਮਿਸ਼ਨਰ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਜਿਸ ਵਿੱਚ ਪਹਿਲਾਂ ਜਸਵੀਰ ਸਿੰਘ, ਜੋ ਕਿ ਨਸ਼ਾ ਵੇਚਣ ਦਾ ਆਦੀ ਹੈ ਅਤੇ ਜਿਸ ਦੇ ਕਈ ਮੁਕੱਦਮੇ ਦਰਜ ਨੇ, ਤੇ ਉਸ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਗਿਆ। ਜਸਵੀਰ ਸਿੰਘ ਬਿੱਟੂ ਦੀ ਵੀਹ ਕਨਾਲ ਦਸ ਮਰਲੇ ਦੀ ਜ਼ਮੀਨ ਹੈ, ਜਿਸ ਦੀ ਕੀਮਤ ਚਾਰ ਕਰੋੜ ਤੀਹ ਲੱਖ ਰੁਪਏ ਤੀਹ ਹਜ਼ਾਰ ਰੁਪਏ ਦੀ ਹੈ ਤੇ ਉਹ ਅਟੈਚ ਕੀਤੀ ਗਈ ਹੈ। ਸੋ ਦੂਸਰੇ ਦੇ ਵਿੱਚ ਪਿੰਡ ਚੌਂਤਾ ਦੇ ਜੋ ਨਸ਼ਾ ਸਪਲਾਈ ਕਰਨ ਵਜੋਂ ਕਾਫੀ ਬਦਨਾਮ ਹੈ ਅਤੇ ਇਸ ਪਿੰਡ ਵਿੱਚ ਹੀ ਦਾ ਵਾਸੀ ਹੈ ਤੇ ਜਿਸ ਦੇ ਖਿਲਾਫ ਕੂਮਕਲਾ ਥਾਣਾ ਵਿੱਚ ਨਸ਼ਾ ਤਸਕਰੀ ਦੇ ਤਿੰਨ ਮਾਮਲੇ ਦਰਜ ਨੇ। ਸੋ ਇੰਸਪੈਕਟਰ ਜਸਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਬਾਰਾਂ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਐਕਸਾਈਜ਼ ਐਕਟ ਤਹਿਤ ਦੋ ਮਈ ਨੂੰ ਦੋ ਹਜ਼ਾਰ ਅਠਾਰਾਂ ਤੇ ਉਨੱਤੀ ਜੂਨ ਦੋ ਹਜ਼ਾਰ ਚੌਵੀ ਨੂੰ ਨਸ਼ਾ ਤਸਕਰੀ ਦੇ ਉਸਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਨੇ। ਇਸ ਕਾਰਵਾਈ ਕਰਨ ਤੋਂ ਬਾਅਦ ਇਸ ਦੀ ਪ੍ਰਾਪਰਟੀ ਨੂੰ ਅਟੈਚ ਕੀਤਾ ਹੈ ਤੇ ਜੋ ਹੁਣ ਕਾਰਵਾਈ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਕੀਤੀ ਗਈ ਹੈ, ਉਸ ਦੇ ਮੁਤਾਬਿਕ ਨਾ ਤਾਂ ਉਹ ਪ੍ਰਾਪਰਟੀ ਵੇਚ ਸਕਦਾ ਹੈ ਅਤੇ ਨਾ ਹੀ ਖਰੀਦ ਸਕਦਾ ਹੈ ਤੇ ਉਹਨਾਂ ਖਿਲਾਫ ਹੋਰ ਵੀ ਸਖਤ ਕਾਰਵਾਈਆਂ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ ਨੇ।
ਅੱਜ ਜਸਵੀਰ ਸਿੰਘ ਬਿੱਟੂ ਜਿਹੜਾ ਸੀਗਾ, ਅਸੀਂ ਅਠਾਸਠ ਨੰਬਰ ਐਫ ਆਈ ਆਰ ਸੀਗੀ, ਉਹਦੇ ਵਿੱਚ ਜਿਹੜਾ ਸੀਗਾ ਇਹਨਾਂ ਕੋਲ ਐਨ ਡੀ ਪੀ ਐਸ ਦੇ ਵਿੱਚ ਜਿਹੜੀ ਅਠਾਸਠ ਗ੍ਰਾਮ ਜਿਹੜੀ ਹੈਰੋਇਨ ਜਿਹੜੀ ਸੀ ਬਰਾਮਦ ਹੋਈ ਸੀ। ਉਹਦੇ ਵਿੱਚ ਇਹਨਾਂ ਦਾ ਕੇਸ ਕੰਪੀਟੈਂਟ ਅਥਾਰਟੀ ਨੂੰ ਮੂਵ ਕੀਤਾ ਸੀ, ਜਿਹੜੀ ਇਹਨਾਂ ਦੀ ਪ੍ਰਾਪਰਟੀ ਸੀ, ਔਰ ਉਹ ਜਿਹੜੀ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਹੈ। ਅੱਜ ਉਸ ਚੀਜ਼ ਦੇ ਇੱਦਾਂ ਦੇ ਘਰ ਦੇ ਬਾਹਰ ਆਰਡਰ ਲਾਏ ਗਏ ਨੇ ਤੇ ਇਸ ਚੀਜ਼ ਨੂੰ ਜਿਹੜੀ ਹੈਗੀ ਆ ਅਸੀਂ ਇੰਪਲੀਮੈਂਟ ਕਰਨ ਦੇ ਲਈ ਇੱਥੇ ਆਏ।
ਸਰ, ਪਰਿਵਾਰ ਦਾ ਕਹਿਣਾ ਕਿ ਮਤਲਬ ਜਿਹੜੀ ਪ੍ਰਾਪਰਟੀ ਹੈ ਵੀ ਉਸ ਦੇ ਨਾਮ ਨਹੀਂ ਹੈਗੀ ਇਹ।
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹਨਾਂ ਕੋਲ ਰਾਈਟ ਹੈਗਾ, ਇਹ ਆਪਣਾ ਜਾ ਕੇ ਅਪੀਲ ਕਰਕੇ ਜੋ ਵੀ ਕਰਨਾ ਚਾਹੁੰਦੇ ਉੱਥੇ ਕਰ ਕੰਪੀਟੈਂਟ ਅਥਾਰਟੀ ਨੂੰ ਕਰ ਸਕਦੇ।
ਸਰ, ਕੁਛ ਸਰ, ਕੁਛ ਚੌਂਤਾ ਜੋ ਹੈਗਾ ਇੱਕ ਚਿੱਟੇ ਦਾ ਗੜ੍ਹ ਸਰ ਅ, ਮੰਨਿਆ ਗਿਆ ਵਾ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਅਸੀਂ ਇਸ ਪਾਸੇ ਹੋਏ ਹੋਏ ਹਾਂ ਖੈਰ, ਲੇਕਿਨ ਇੱਥੇ ਹੋਰ ਵੀ ਮੁਕੱਦਮੇ ਦਰਜ ਹੋਏ ਹੋਏ ਨੇ ਜੋ ਕਿ ਹਲੇ ਉਹਨਾਂ ਤੋਂ ਕੋਈ ਕਾਰਵਾਈ ਨਹੀਂ ਕਿਸੇ ਤਰ੍ਹਾਂ ਦੇ ਵੀ।
ਸਾਰੇ ਜਿੰਨ- ਜਿੰਨੇ ਵੀ ਮੁਕੱਦਮੇ ਹੈਗੇ ਨੇ, ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਜਿੰਨੇ ਵੀ ਹੈਗੇ ਨੇ, ਉਹ ਸਾਰੇ ਮੂਵ ਕੀਤੇ ਗਏ ਨੇ। ਜਿਵੇਂ ਜਿਵੇਂ ਆਰਡਰ ਆਉਣਗੇ, ਉਵੇਂ ਕੀਤਾ ਜਾਏਗਾ। ਅੱਜ ਇਹ ਸ਼ੁਰੂਆਤ ਹੋਈ ਆ, ਬਾਕੀ ਵੀ ਜਿਹੜੇ ਕੇਸ ਆ ਉਹਨਾਂ ਦੇ ਵੀ ਮੁ- ਜਿਵੇਂ ਜਿਵੇਂ ਆਉਣਗੇ, ਤੁਹਾਡੇ ਪਿੰਡ ਦੇ ਵਿੱਚ ਆ ਕੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ ਚਿੱਟੇ ਦੀ ਰਾਜਧਾਨੀ ਹੈ ਜੀ, ਇੱਥੇ ਨਸ਼ਾ ਹਲੇ ਵੀ ਵਿਕ ਰਿਹਾ ਜਿਹੜਾ ਜੀ, ਉਹਦੇ ਬਾਰੇ ਕੀ ਕਹੋਗੇ ਜੀ, ਕਿਸ ਤਰ੍ਹਾਂ ਇਹਨੂੰ ਠੱਲ?
ਬਿਲਕੁਲ ਜੀ, ਤੇ ਅਸੀਂ ਤੁਹਾਡੇ ਖਿਲਾਫ ਜਿਹੜੇ ਜਿੰਨੇ ਵੀ ਵੇਚ ਰਹੇ ਆ ਉਹਨਾਂ ਖਿਲਾਫ ਕਾਰਵਾਈ ਕਰਦੇ ਆ। ਹੁਣ ਵੀ ਪਿੱਛੇ ਫੜੇ ਆ ਵਾ, ਜੋ ਵੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਉਸ ਦੇ ਬੇਸਿਸ ਤੇ ਕਰ।
ਇਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਜੀ ਉਰੇ ਕੰਮ, ਬਹੁਤ ਟਾਈਮ ਹੋ ਗਿਆ ਇਹਨੂੰ।
ਕੋਈ ਗੱਲ ਨਹੀਂ ਜੀ, ਜੇ ਚੱਲ ਰਿਹਾ ਹੈਗਾ ਤਾਂ ਇਹਨੂੰ ਹ- ਹੱਲ ਕਰਾਂਗੇ।
ਜਿਸ ਤਰ੍ਹਾਂ ਸਰ ਜ਼ਮਾਨਤ ਕਰਾਉਂਦੇ ਆ ਬਾਹਰ ਆ ਜਾਂਦੇ ਨੇ, ਜ਼ਮਾਨਤ ਕਰਾਉਂਦੇ ਆ ਬਾਹਰ ਆਉਣ, ਦੁਬਾਰਾ ਫਿਰ ਉਹੀ ਚੱਲ ਪੈਂਦਾ ਵਾ।
ਦੇਖੋ, ਤਾਂ ਲਾਅ ਦਾ ਪ੍ਰੋਸੀਜਰ ਹੈਗਾ, ਜੋ ਉਹਦੇ ਮੁਤਾਬਿਕ ਕਾਰਵਾਈ ਹੈਗੀ ਉਹ ਕਰਾਂਗੇ ਜੀ।
ਹਾਂਜੀ ਹਾਂਜੀ, Thank you sir.
Thank you.